ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਸਾਡਿਆਂ ਗੁਨਾਹਾਂ ਦਾ, ਸਾਡਿਆਂ ਗੁਨਾਹਾਂ ਦਾ ਹਿਸਾਬ ਹੋਈ ਜਾਂਦਾ ਏ। ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਇੰਜੀਲ ਵੀਹ ਅਧਿਆਇ ਤੇਈ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਜਿਨ੍ਹਾਂ ਦੇ ਪਾਪ ਤੁਸੀਂ ਮਾਫ ਕਰਦੇ ਹੋ, ਉਹ ਉਹਨਾਂ ਲਈ ਮਾਫ ਕੀਤੇ ਜਾਂਦੇ ਹਨ, ਜਿਨ੍ਹਾਂ ਨੂੰ ਤੂੰ ਰੱਖਦਾ ਹੈ, ਉਹੀ ਰੱਖਿਆ ਜਾਂਦਾ ਹੈ। ਜੀ ਉਠਾਏ ਗਏ ਪ੍ਰਭੂ ਯਿਸੂ ਮਸੀਹ ਨੇ ਆਪਣੇ ਡਰੇ ਹੋਏ ਅਤੇ ਪਰੇਸ਼ਾਨ ਚੇਲਿਆਂ ਨੂੰ ਆਪਣੇ ਜੀ ਉੱਠਣ ਦਾ ਪ੍ਰਮਾਣ ਦੇ ਕੇ ਉਹਨਾਂ ਦੇ ਦੁੱਖ ਨੂੰ ਖੁਸ਼ੀ ਵਿੱਚ ਬਦਲ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਚੇਲਿਆਂ ਨੂੰ ਆਖਿਆ, ਤੁਹਾਨੂੰ ਸ਼ਾਂਤੀ ਮਿਲੇ, ਜਿਵੇਂ ਪਿਤਾ ਨੇ ਮੈਨੂੰ ਘੱਲਿਆ, ਮੈਂ ਵੀ ਤੁਹਾਨੂੰ ਘੱਲਦਾ ਹਾਂ। ਭਾਵ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਮਨੁੱਖ ਜਾਤ ਦੀ ਮੁਕਤੀ ਦੇ ਕੰਮ ਨੂੰ ਪੂਰਾ ਕਰਨ ਲਈ ਸਵਰਗ ਤੋਂ ਹੇਠਾਂ ਆਏ, ਹੁਣ ਉਹ ਉਹਨਾਂ ਨੂੰ ਖੁਸ਼ਖਬਰੀ ਸੁਣਾਉਣ ਲਈ ਭੇਜ ਰਹੇ ਹਨ, ਯਾਨੀ ਕਿ ਸਾਰੇ ਮਨੁੱਖਤਾ ਦੀ ਪਾਪ ਦੀ ਮਾਫੀ ਅਤੇ ਮੁਕਤੀ ਦੀ ਖੁਸ਼ਖਬਰੀ ਸੁਣਾਉਣ ਲਈ ਘੱਲਿਆ ਜਾ ਰਿਹਾ ਹੈ। ਇਸ ਲਈ ਜੋ ਕੋਈ ਵੀ ਪ੍ਰਭੂ ਯਿਸੂ ਮਸੀਹ ਜੀ ਦੀ ਖੁਸ਼ਖਬਰੀ ਨੂੰ ਸੁਣਦਾ ਹੈ ਅਤੇ ਯਿਸੂ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਮੰਨ ਕੇ ਸਵੀਕਾਰ ਕਰਦਾ ਹੈ, ਉਹ ਨਰਕਾਂ ਵਿੱਚ ਨਾਸ਼ ਨਹੀਂ ਹੋਵੇਗਾ, ਪਰ ਮੁਕਤੀ ਅਤੇ ਅਨੰਤ ਜੀਵਨ ਪ੍ਰਾਪਤ ਕਰ ਸਕਦਾ ਹੈ। ਪ੍ਰਭੂ ਨੇ ਆਖਿਆ, ਜਿਨ੍ਹਾਂ ਦੇ ਪਾਪ ਤੁਸੀਂ ਮਾਫ ਕਰਦੇ ਹੋ, ਉਹਨਾਂ ਲਈ ਮਾਫ ਹੋ ਜਾਂਦੇ ਹਨ। ਅਰਥਾਤ ਜੋ ਵੀ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦੇ ਨੇ, ਉਹਨਾਂ ਦੇ ਪਾਪ ਮਾਫ ਹੋ ਗਏ ਨੇ ਅਤੇ ਪ੍ਰਭੂ ਯਿਸੂ ਮਸੀਹ ਪਾਪ ਦੀ ਮਾਫੀ ਦਾ ਭਰੋਸਾ ਵੀ ਪ੍ਰਾਪਤ ਕਰਾਉਂਦੇ ਨੇ। ਪਰ ਪ੍ਰਭੂ ਨੇ ਇਹ ਵੀ ਆਖਿਆ ਹੈ, ਜਿਨ੍ਹਾਂ ਨੂੰ ਤੁਸੀਂ ਰੱਖਦੇ ਹੋ, ਉਹ ਰੱਖੇ ਜਾਂਦੇ ਹਨ। ਜੋ ਪਰਮੇਸ਼ਵਰ ਨੂੰ ਨਹੀਂ ਸਵੀਕਾਰ ਕਰਦਾ ਜਾਂ ਮੰਨਦਾ, ਉਹਨਾਂ ਦੇ ਪਾਪ ਦਾ ਭਾਰ ਉਹਨਾਂ ਦੇ ਸਿਰ ਉੱਤੇ ਹੀ ਰਹੇਗਾ ਅਤੇ ਹੁਣ ਉਹਨਾਂ ਨੂੰ ਇਸ ਦੀ ਸਜ਼ਾ ਭੁਗਤਾਣੀ ਪਵੇਗੀ। ਤੁਸੀਂ ਅੱਜ ਆਪਣੇ ਲਈ ਵਿਚਾਰ ਕਰੋ, ਕੀ ਚੁਣਨਾ ਚਾਹੋਗੇ? ਕੀ ਪਾਪ ਦੀ ਮਾਫੀ ਜਿਹੜੀ ਪ੍ਰਭੂ ਯਿਸੂ ਮਸੀਹ ਵੱਲੋਂ ਮਿਲਦੀ ਹੈ ਅਤੇ ਉਸ ਦੀ ਖੁਸ਼ੀ ਦੀ ਖਬਰ, ਜਾਂ ਫਿਰ ਸਦੀਵੀ ਸਜ਼ਾ? ਦੋਹਾਂ ਵਿੱਚੋਂ ਇੱਕ ਤੁਹਾਨੂੰ ਚੁਣਨਾ ਪਏਗਾ। ਤੁਸੀਂ ਕੀ ਚੁਣੋਗੇ?